ਜਿੱਥੇ ਵੀ ਬੱਬੂ ਤੋਂ ਹੈਗੀ ਆ ਪਤਾ ਮੇਰੀ ਮੈਂ ਤਾਂ ਮੇਰੇ ਨਾਲ ਫੋਨ ਤੇ ਆ ਦੇ ਡੈਡੀ ਆਏ ਨੰਬਰ ਤੇ ਕਾਲ ਕਰ ਲਾ ਤੇ ਮੇਰੇ ਜਲਦੀ ਜਲਦੀ ਮੇਰੇ ਨਾਲ ਗੱਲ ਕਰ ਲਾ ਜੇ ਮੈਂ ਮਰ ਵੀ ਫਿਰ ਵੀ ਤੇ ਤੂੰ ਆਏਂਗੀ ਜਿੱਥੇ ਵੀ ਪਤਾ ਹੈਗੀ ਤੂੰ ਮੈਨੂੰ ਸੁੱਤੀ ਪਈ ਨੇ ਸਾਡ ਕੇ ਨੀਂਦਾਂ ਕੋਲ ਤੇ ਮੈਨੂੰ ਯਾਰ ਹੋਏ ਕੋਈ ਨਹੀਂ ਜਿੱਥੇ ਵੀ ਦਵਾਈ ਵੀ ਪਤਾ ਮੇਰੇ ਨਾਲ ਗੱਲ ਕਰ ਲੈ ਬੱਬੂ ਤਰੇ ਮਗਰ ਮਗਰ ਪਰਦੀ ਰਹੀ ਨਹੀਂ ਸੀ ਤੋ ਮੈਨੂੰ ਘਰ ਦੀ ਭੁਣਾਈ ਦਾ ਵੱਡਾ ਔਖਾ ਨਹੀਂ ਸੀ ਦੇ ਕੇ ਜਾਣਾ ਤੂੰ ਸਾਨੂੰ ਲੋ ਨਾ ਜਾਣਾ ਨਿਜਮੈ ਸਾਬਰੇ ਨਾ ਸਾਸੇ ਨਾ ਸਾਨੂੰ ਕਣਕਾਂ ਗੋਇਆਂ ਮੈਂ ਪਾ ਜਾਣੀ ਸਾਨੂੰ ਤੂੰ ਪਰ ਸਾਨੂੰ ਨੀਂਦ ਆਣਾ ਗੋਗਾ ਨਾ ਦੇਖੇ ਜਾਂਦੀ ਨੀਂਦ ਆਂ ਗੋਗਾ ਨਾ ਕੜ ਮਰੀ ਮੈਂ ਤਾਂ ਜਿਉਂਦੀ ਫਿਰਦੀ ਆ ਮੇਰੇ ਮਰੀ ਦਾ ਵੀ ਤਾਂ ਮੂੰਹ ਦੇਖੇ ਨਹੀਂ ਜੇ ਤੂੰ ਮੇਰੇ ਕੋਲ ਜਾਂਦੀ ਕੋਲੇ ਆਜੇ ਤਾਂ ਮੈਂ ਤੈਨੂੰ ਕਿਸੇ ਨੂੰ ਕੁਝ ਨਹੀਂ ਕਰਨੀ ਨਾ ਤੇਰੇ ਡੈਡੀ ਕੁਝ ਕਹੇ ਨਾ ਮੈਂ ਤੈਨੂੰ ਕਹਾਂ ਜਿੱਥੇ ਵੀ ਹੈਗੀ ਆਂ ਪਤ ਤੂੰ ਮੇਰੇ ਨਾਲ ਫੋਨ ਤੇ ਗੱਲ ਕਰ ਲੈ ਮੈਨੂੰ ਦੱਸ ਦੇ ਵੀ ਮੈਂ ਇੱਥੇ ਬੈਠੀ ਆਂ ਮੰਮੀ ਮੈਂ ਤੈਨੂੰ ਚੋਰੀ ਮਲਜਮਾ ਕਹੀ ਬੱਬੂ ਮੈਂ ਸਾਰਾਂ ਤੂੰ ਮੈਂ ਕਿਸੇ ਕੋਲੇ ਗੱਲ ਨਹੀਂ ਕਰਦੀ ਮੇਰੀ ਮਿਹਨਤੀ ਆ ਬੱਬੂ ਜਿਹੜਾ ਵੀ ਭੈਣ ਭਰਾ ਮੇਰੀ ਬਾਤ ਸੁਣਦਾ ਏ ਮੇਰੀ ਕੁੜੀ ਦੇ ਨਾਲ ਮੇਰੀ ਗੱਲ ਕਰਾ ਦੇ ਗਾਂਧੀ ਗਾਂ ਮੈਂ ਬਹੁਤ ਜ਼ਿਆਦਾ ਔਖੀ ਆ ਮੈਨੂੰ ਘਰੇ ਜਮਾ ਮੇਰੀ ਕੁੱਤੇ ਨਾਲ ਵੀ ਬੇਕਦਰੀ ਆ ਅਲਾ ਕਨਾਂ ਭੈਣ ਭਰਾ ਗਏ ਵੇ ਮੈਂ ਕਿਸੇ ਨੂੰ ਸ਼ਰਮ ਦੀ ਨਾਰੀ ਮੂੰਹ ਨਹੀਂ ਦਿਖਾਉਣ ਜੀ ਧੰਨਵਾਦ ਹੈ ਮੇਰਾ ਜਿਹੜਾ ਵੀ ਕੋਈ ਭੈਣ ਭਰਾ ਮੇਰੀ ਕੁੜੀ ਦੇ ਨਾਲ ਮੇਰੀ ਗੱਲ ਲਖਾਈ